ਮੇਰਾ ਨਾਮ ਸੁਮਿਤ ਹੈ।
ਕਿਹੜੀ ਏਜੰਸੀ ਹੈਗੀ ਹੈ?
ਇਹ ਟਾਟਾ ਏਜੰਸੀ, ਨੋਵਲਟੀ ਟਾਟਾ ਏਜੰਸੀ ਹੈ ਗੁਰਦਾਸਪੁਰ ਤੋਂ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ ਕਿ ਸਰ, 6:30 ਵਜੇ ਦਾ ਟਾਈਮ ਸੀ ਤੇ ਅਸੀਂ ਜਸਟ ਅਸੀਂ ਛੁੱਟੀ ਹੋਣ ਲੱਗੀ ਸੀ ਸਾਨੂੰ, ਅਸੀਂ ਆਉਣ ਲੱਗੇ ਸੀ ਐਨੂੰ ਤੇ 120 30 ਦੀ ਸਪੀਡ ਤੇ ਆ ਰਿਹਾ ਸੀ ਬੰਦਾ ਪਿੱਛੋਂ। ਕਹਿੰਦਾ ਕਿ ਮੈਂ ਨਾ ਰਾਈਟ ਟਰਨ, ਲੈਫਟ ਟਰਨ ਕਰਨ ਲੱਗਾ ਸੀ ਤੇ ਕਹਿੰਦਾ ਕਿ ਮੈਂ ਗਲਤੀ ਨਾਲ ਹੋ ਗਿਆ ਮੇਰੇ ਕੋਲ। ਅਸੀਂ ਵੇਖਿਆ ਤੇ ਇਹਨੇ ਨਸ਼ਾ ਕੀਤਾ ਹੋਇਆ ਸੀ ਇਸ ਬੰਦੇ ਨੇ। ਠੀਕ ਆ ਜੀ ਸਰ, 2 ਮਿੰਟ ਦਾ ਫਰਕ ਸੀ, ਜੇ ਅਸੀਂ ਸਾਰੇ ਇੱਥੇ ਆ ਜਾਂਦੇ ਬਾਈਕ ਲੈਣ ਤੇ ਸਾਰੇ ਹੀ ਖਤਮ ਹੋਏ ਸੀ ਬੰਦੇ ਮੌਕੇ ਤੇ ਹੀ। ਤੇ ਫਿਰ ਕੌਣ ਜ਼ਿੰਮੇਵਾਰ ਸੀ ਇਸ ਗੱਲ ਦਾ, ਦੱਸੋ?
ਕਿੰਨੇ ਬੰਦੇ ਭਾਜੀ ਗੱਡੀ 'ਚ?
ਗੱਡੀ 'ਚ ਇਕੱਲਾ ਬੰਦਾ ਸੀ, ਉਹਦੇ ਨਾਲ ਬੰਦੇ ਕਿੰਨੇ ਰਲ ਗਏ, ਕਹਿੰਦੇ ਕਿ ਅਸੀਂ ਤੁਹਾਨੂੰ ਗੋਲੀ ਮਾਰ ਦੇਣੀ ਹੈ। ਏਦਾਂ ਬੰਦਾ ਬੋਲ ਰਿਹਾ ਸੀ ਜਿਹੜੇ ਨਾਲ ਦੇ ਸਾਥੀ ਸੀ ਉਹਦੇ। ਫਿਰ ਜਦੋਂ ਪੁਲਿਸ ਵਾਲੇ ਆਏ, ਫਿਰ ਕੋਈ ਨਹੀਂ ਬੋਲਿਆ ਲਾਗੇ।
ਇਹ ਜਿਹੜੀ ਗੱਡੀ ਚੜੀ ਆ, ਮੋਟਰਸਾਈਕਲਾਂ ਤੇ ਚੜੀ ਆ?
ਹਾਂਜੀ, ਬਾਈਕ, ਮੋਟਰਸਾਈਕਲ ਸਾਰੇ, ਜਿੰਨੇ ਵੀ 6-7 ਮੋਟਰਸਾਈਕਲ ਸੀ। ਸ਼ੁਕਰ ਕਰੋ ਸਰ, ਜਾਨੀ ਨੁਕਸਾਨ ਨਹੀਂ ਹੋਇਆ ਕੋਈ। ਅਸੀਂ ਜਸਟ ਅਸੀਂ ਆਉਣ ਹੀ ਲੱਗੇ ਸੀ, ਛੁੱਟੀ ਹੋਣ ਲੱਗੀ ਸੀ। ਜੇ ਜਾਨੀ ਨੁਕਸਾਨ ਹੋ ਜਾਂਦਾ ਫਿਰ ਦੱਸੋ ਕੌਣ ਜ਼ਿੰਮੇਵਾਰੀ ਇਹਦਾ?
ਕਿੰਨੇ ਕੁ ਮੋਟਰਸਾਈਕਲ ਇੱਥੇ ਲੱਗੇ?
ਸਰ, 6-7 ਮੋਟਰਸਾਈਕਲ ਸੀ, ਅੱਠ ਹੀ ਲਾ ਲਓ ਤੁਸੀਂ।
ਸਾਰੇ ਡੈਮੇਜ ਹੋ ਗਏ?
ਸਾਰੇ ਡੈਮੇਜ ਹੋ ਗਏ।
ਸਾਰੇ ਮੁੰਡੇ ਕੰਮ ਕਰਦੇ ਆ?
ਸਾਰੇ ਸਰ, ਸਾਰੇ ਜੋਬ ਕਰਦੇ ਆ। 6:30 ਛੁੱਟੀ ਹੋਣ ਲੱਗੀ, 6:28 ਮਿੰਟ ਤੇ ਕਾਂਡ ਹੋ ਗਿਆ।
ਉਹ ਪੁਲਿਸ ਨੇ ਫੜਿਆ ਉਹਨੂੰ?
ਹਾਂਜੀ, ਲੈ ਗਏ ਆ, ਥਾਣੇ ਲੈ ਗਏ ਆ। ਅਸੀਂ ਚੱਲੇ ਆ, ਜਸਟ ਪਿੱਛੇ ਚੱਲੇ ਆ ਉਹਨਾਂ ਦੇ ਥਾਣੇ 'ਚ। ਮੰਗ ਕਰਦੇ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਭਰਿਆ ਜਾਏ ਬਸ, ਹੋਰ ਕੁਝ ਨਹੀਂ। ਬਾਕੀ ਜਿਹੜੀ ਧਮਕੀ ਮਿਲੀ ਆ, ਧਮਕੀ ਦੇਣ ਦੇ ਆ, ਇਹਨਾਂ ਤੇ ਵੀ
ਕਾਰਵਾਈ।
ਹਾਂ, ਕਾਰਵਾਈ ਕੀਤੀ ਜਾਏ।
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਸਾਰੀ?
ਭਾਜੀ, ਮੇਰਾ ਨਾਂ ਦੀਪਕ ਆ। ਮੈਂ ਇੱਥੇ ਐਜ਼ ਏ ਡਰਾਈਵਰ ਜੌਬ ਕਰਦਾ ਟਾਟਾ ਮੋਟਰ ਦੇ ਵਿੱਚ ਤੇ ਭਾਜੀ ਆਪਣੇ ਸਤਨਾਮ ਸਿਕਿਉਰਿਟੀ ਗਾਰਡ ਆ ਇੱਥੇ ਆਪਣੇ। ਤੇ 120 ਦੀ ਸਪੀਡ ਤੇ ਗੱਡੀ ਆਈ ਆ ਮੋਟਰਸਾਈਕਲਾਂ ਦੇ ਉੱਤੇ। ਨਾਲ ਆ ਵੇਖੋ ਦਰਖਤ ਵੀ ਵੇਖੋ ਕੀ ਹਾਲ ਕੀਤਾ, ਦਰਖਤਾਂ ਦੇ ਉੱਤੇ ਚਾੜਤੀ ਆ। ਤੇ ਅੱਗੋਂ ਕਹਿੰਦਾ ਗਲਤੀ ਕੀ ਆ ਮੇਰੀ, ਡਰਿੰਕ ਕੀਤੀ ਆ ਇਹਨੇ।
ਕਿੰਨੇ ਕੁ ਮੋਟਰਸਾਈਕਲ ਦੀ ਚਪੇਟ ਚ ਆ ਗਏ?
ਪੰਜ ਮੋਟਰਸਾਈਕਲ ਜੇ, ਦੋ ਸਾਡੇ ਮੈਨੇਜਰਾਂ ਦੇ, ਕੁਲਜੀਤ ਸਰ ਮੈਨੇਜਰ ਇੱਥੇ, ਰਘਬੀਰ ਸਰ ਆ ਸੇਲ ਐਗਜ਼ੈਕਟਿਵ ਤੇ ਉਹਨਾਂ।
ਪੂਰੀ ਡੈਮੇਜ ਹੋ
ਪੂਰੀ ਡੈਮੇਜ ਹੋਈ ਸਰ, ਤੁਹਾਡੇ ਸਾਹਮਣੇ ਹੀ ਆ, ਵੇਖੋ।
ਤੇ ਕਾਰ ਚਾਲਕ ਨੂੰ ਕੀਤਾ ਗਿਆ ਕਾਬੂ ਕਿ ਨਹੀਂ?
ਸਰ, ਮੁਲਾਜ਼ਮਾਂ ਨੂੰ ਫੋਨ ਕੀਤਾ, 112 ਨੰਬਰ ਡਾਇਲ ਕੀਤਾ ਸੀ, ਸਰ ਹੁਣੀ ਆਏ ਆ ਤੇ ਕਹਿੰਦੇ ਕਿ ਸਦਰ ਥਾਣੇ ਉਹਨੂੰ ਬਿਠਾ ਕੇ ਲੈ ਗਏ ਗੱਡੀ ਦੇ ਵਿੱਚ, ਅਗਲੀ ਕਾਰਵਾਈ ਕਰਾਂਗੇ, ਉੱਥੇ ਥਾਣੇ ਆ ਜਾਓ, ਗੱਲ ਕਰਦੇ ਆ।
ਕੀ ਮੰਗ?
ਨਹੀਂ, ਮੈਂ ਤੇ ਸਰ ਮੰਗ ਉਹਨਾਂ ਦੀ ਆ ਨਾ, ਮੋਟਰਸਾਈਕਲ ਉਹ ਗਏ ਆ ਸਰ ਹੁਣੀ, ਮੇਰਾ ਤੇ ਸਾਈਡ ਤੇ ਹੀ, ਨਾਲ ਸਾਡੇ ਸਿਕਿਉਰਿਟੀ ਗਾਰਡ ਦਾ ਸੀ।
ਕੋਈ ਜਾਨੀ ਜਾਨੀ ਨੁਕਸਾਨ ਤੇ ਨਹੀਂ ਹੋਇਆ ਕੋਈ?
ਜੋ ਮੁਲਾਜ਼ਮ ਕਰਨਗੇ ਠੀਕ ਕਰਨਗੇ। ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਨਾ ਏਐਸਆਈ ਗੁਰਦੇਵ ਸਿੰਘ।
ਹਾਂਜੀ, ਕੀ ਘਟਨਾ ਹੋਈ ਜੀ?
ਇਹ ਘਟਨਾ ਹੋਈ ਆ ਵੀ ਗੱਡੀ ਸਪੀਡ ਤੇ ਆਉਂਦੀ, 120 ਦੀ ਸਪੀਡ ਤੇ ਆਉਂਦੀ ਤੇ ਟਾਟਾ ਏਜੰਸੀ ਲਾਗੇ ਆਈ ਆ ਤੇ ਇਹਨਾਂ ਨੇ ਮੋਟਰਸਾਈਕਲ ਨਾਲ ਉੱਤੇ ਚਾੜਤੀ ਆ ਗੱਡੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਇੱਕ ਵਾਇਰਲੈਸ ਆਈ ਸਾਨੂੰ ਉੱਥੋਂ ਕੰਟਰੋਲ ਰੂਮ ਤੋਂ।
ਦੋਸ਼ੀ ਨੂੰ ਕੀਤਾ ਗਿਆ ਕਾਬੂ?
ਦੋਸ਼ੀ ਨੂੰ ਕਾਬੂ ਕਰਕੇ ਸਦਰ ਵਾਲੇ ਲੈ ਗਏ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕਿਸੇ ਦਾ, ਬਚਾਅ ਹੋ ਗਿਆ।
ਕਿੰਨੇ ਕੁ ਮੋਟਰਸਾਈਕਲ ਚਪੇਟ ਚ ਆਏ ਉਹਦੇ?
ਇਹ ਚਾਰ ਕੁ ਮੋਟਰਸਾਈਕਲ ਆ।
ਚਾਰ ਮੋਟਰਸਾਈਕਲ?
ਹਾਂਜੀ।
ਪੂਰੇ ਡੈਮੇਜ ਹੋ ਗਿਆ?
ਪੂਰਾ ਡੈਮੇਜ ਹੋ ਗਿਆ।
ਠੀਕ ਹੈ।